ਅੰਮਲ ਜਫਿਆਂ ਤੇ ਸ਼ਮਸ਼ੇਰ ਚੈਲ ਯੂਐਸਏ ਸਾਡਾ ਵੀਰ ਕਹਿੰਦਾ ਵੀ 3000 ਦੇ ਮਾਰ ਪਿਆਰ ਹੋਣਗੇ ਸ਼ਮਸ਼ੇਰ ਚੈਲ ਯੂਐਸਏ ਦੇ ਵੱਲੋਂ ਵੰਦ ਡੋੜ ਦੇ ਸੋਨੇ ਦੇ ਅੰਮਲ ਜਫੇ 3000 ਦੇ ਹੋਣਗੇ ਲਓ ਪਹਿਲੀ ਰੇਡ ਹਾਲਾ ਧੂੜ ਕੋੜੀ ਆ ਗਿਆ ਲੈ ਵੀ ਜਲਾਲਾ ਚੱਕਾ ਬਾਈ ਦਰਸ਼ਕ ਵੀਰੋ ਮੋਗੇ ਵਾਲਿਓ ਸਮਾਲਸਰ ਵਾਲਿਓ ਮੈਚ ਆ ਵੀ ਪਹਿਲੇ ਮੈਚ ਵਾਂਗੂ ਸਿਰੇ ਦੇ ਹੀ ਲੱਗਣਾ ਹੈ ਇਹਦੇ ਵਿੱਚ ਵੀ ਪਤਾ ਨਹੀਂ ਵੀ ਕਿਹਨੇ ਜਿੱਤਣਾ ਔਰ ਇੱਕ ਪਾਸੇ ਟੀਮ ਕਹਿੰਦੇ ਬੰਦੜ ਡੋੜ ਹੈ ਔਰ ਦੂਜੇ ਪਾਸੇ ਟੀਮ ਮੇਰੇ ਵੀਰੇ ਇਸ ਲਈ ਖੇਡ ਮੈਦਾਨ ਦੇ ਵਿੱਚ ਭਾਂਗੜੀ ਖੇਡ ਰਹੀ ਹੈ ਭਾਂਗੜੀ ਦੀ ਟੀਮ ਵੱਲੋਂ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਹੈ ਚਾਰ ਨੇ ਬੰਦੜ ਡੋੜ ਵਾਲਾ ਸੋਨਾ ਕੋਸ਼ਿਸ਼ ਕਰਦਾ ਹੈ ਤੇ ਦੋ ਸੈਕਿੰਡ ਦੇ ਦੀ ਮੇਰਾ ਵੀਰ ਇਧਰ ਜਸਪਾਲ ਸਿੰਘ ਨੰਬਰਦਾਰ ਮਨੀਲਾ ਵਾਲੇ ਵੀਰ ਨੇ ਵੱਡਾ ਰੋਲ ਹੈ ਅੱਜ ਦੇ ਟੂਰਨਾਮੈਂਟ ਦੇ ਲਈ ਲੱਖਾਂ ਰੁਪਏ ਦਾ ਯੋਗਦਾਨ ਹੈ ਦੀਪਾ ਨੰਬਰਦਾਰ ਸਾਡਾ ਵੀਰ ਹੈ ਬਹੁਤ ਬਹੁਤ ਧੰਨਵਾਦ ਹੈ ਬੱਤੇ ਪਰਿਵਾਰ ਦਾ ਬਹੁਤ ਥੈਂਕ ਯੂ ਕਰਦੇ ਆ ਅੱਜ ਦੇ ਕਬੱਡੀ ਕੱਪ ਦੇ ਜਸਪਾਲ ਸਿੰਘ ਨੰਬਰਦਾਰ ਦੀਪਾ ਨੰਬਰਦਾਰ ਤੋਂ ਦੇ ਸੁਮਿਤੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਵੱਡੇ ਪੱਦਰ ਤੇ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਮਾਈ ਗਰਾਊਂਡ ਦੇ ਖਿਦਮਤ ਮਾਨ ਸਨਮਾਨ ਕੀਤੇ ਜਾ ਰਿਹਾ ਹੈ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਬਹੁਤ ਬਹੁਤ ਮਿਹਰਬਾਨੀ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਪੋਸਟਰ ਦੇ ਉੱਪਰ ਲਿਖਿਆ ਹੋਇਆ ਹੈ ਔਰ ਇਸ ਟੂਰਨਾਮੈਂਟ ਦਾ ਘਾਟਣ ਵੀ ਸਰਦਾਰ ਜਗਿੰਦਰ ਸਿੰਘ ਜੀ ਗੁਰਾਹਾਂ ਨੇ ਕੀਤਾ ਹੈ ਔਰ ਇਸ ਨਗਰ ਦਾ ਪਹਿਲੇ ਦਿਨ ਤੋਂ ਹੀ ਬਹੁਤ ਵੱਡਾ ਰੋਲ ਜਿਹੜਾ ਹੈ ਚਲੋ ਕਿਸਾਨ ਭਰਾ ਨੇ ਤੇ ਚਾਹੇ ਮਜ਼ਦੂਰ ਭਰਾ ਨੇ ਵੱਧ ਚੜ ਕੇ ਮੇਰੇ ਵੀਰੋ ਜਿਹੜਾ ਆਪਣਾ ਯੋਗਦਾਨ ਮੇਰੇ ਵੀਰੋ ਪਾਇਆ ਹੈ ਬਹੁਤ ਬਹੁਤ ਧੰਨਵਾਦ ਕਰਦੇ ਆ ਸੋ ਆਓ ਕੀ ਹੋਇਆ ਜੀ ਵਿੱਚ ਥਿੰਦ ਪ੍ਰਧਾਨ ਖੜੇ ਨਾਲੇ ਮੈਂਬਰ ਅਤੇ ਕਮੇਟੀ ਜੇ ਰੋਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ ਕਹੇ ਮੱਖਣ ਬਣਾੜਾ ਦਾ ਸ਼ਰਦੋ ਨਸ਼ੇ ਵਾਸਤੇ 파ਕੇ ਸਿੰਘ ਫਸਕੇ ਗੁੰਡੀਆਂ ਦੇ ਮਿੱਤਰਾ ਵਹਿ ਜਾ ਗੁੱਡੀ ਲਾ ਕੇ ਮਿੱਤਰਾ ਵਹਿ ਜਾ ਗੁੱਡੀ ਲਾ ਕੇ ਸਮਾਂ ਕਹਿੰਦੇ ਇਸ ਵੇਲੇ 6:34 ਮਿੰਟ ਦਾ ਹੋ ਗਿਆ ਹੈ ਇਹ ਦੂਜਾ ਕੁਆਟਰਫਾਈਨਲ ਸੱਤੂ ਚੱਲ ਰਿਹਾ ਨੌਜੋਨਾ ਆਪਾਂ ਨੇਹਰਾ ਵੀ ਕਬੱਡੀ ਤੋਂ ਦੂਰ ਕਰਦਾ ਹੈ ਜਿਵੇਂ ਕਾਲੇ ਕਾਨੂੰਨ ਜਿਹੜੇ ਸਾਡੀ ਕਿਸਾਨੀ ਨੂੰ ਖਾਰੇ ਸਨ ਉਸੇ ਤਰ੍ਹਾਂ ਇਹ ਨੇਹਰਾ ਜਿਹੜਾ ਸਾਡੀ ਕਬੱਡੀ ਨੂੰ ਖਾ ਰਿਹਾ ਕਿਉਂਕਿ ਮੇਰਾ ਮੰਨਣਾ ਹੈ ਵੀ ਜੇ ਪਲੇਅਰ 8-10 ਘੰਟੇ ਨਹੀਂ ਸੌਂਦਾ ਪ੍ਰੋਪਰ ਡਾਈਟ ਨਹੀਂ ਕਰਦਾ ਤੇ ਫਿਰ ਦੂਜੇ ਦਿਨ એનર્ਜੀ ਕਿੱਥੋਂ ਆਊ ਮੇਰੇ ਵੀਰੋ ਔਰ ਇਹ ਬੜਾ ਜ਼ਰੂਰੀ ਹੈ ਔਰ ਸਾਹਮਣੇ ਤੀਜਾ ਕੁਆਟਰਫਾਈਨਲ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਿੱਡਾ ਜਾ ਰਿਹਾ ਹੈ ਇਹ ਆ ਧੂਰਕੋਟ ਵਾਲਾ ਕਾਲਾ ਚਾਰ ਜਾਫਾ ਵਾਹ ਇੱਕ ਪਾਸੇ ਹੈਪੀ ਭੰਗੜਾ ਹੈ ਔਰ ਦੂਜੇ ਪਾਸੇ ਮੁਕਾਬਲਾ ਹੈ ਬੱਲੇ ਆਓ ਹਟਿਆ ਤੂਫਾਨ ਪੱਟ ਪੱਟ ਕੋ ਲੱਕ ਤੇ ਚੜਦਾ ਜੀ ਹਰਜੀਤ ਸ਼ਰਮਾ ਗੱਲਾਂ ਕਰਦਾ ਹੁੰਦਾ ਮੇਰੇ ਵੀਰੋ ਸਮਾਨ ਵਾਲਾ ਪਾਦਰ ਵੀ ਪੁੱਜ ਗਿਆ ਆਪਣੇ ਸਾਰੇ ਸਾਥੀਆਂ ਦੇ ਨਾਲ ਦਿੱਲੀ ਮੋਰਚੇ ਦੇ ਵਿੱਚ ਕਹਿੰਦੇ ਐਮ ਜੋਗਦਾਰ ਰਿਹਾ ਹੈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਔਰ ਸੋਹਣੇ ਜਬਰਜੀ ਵਾਲੇ ਟੀਮ ਦੀ ਕਬੱਡੀ ਪਾਰੀ ਆ ਤੇ ਦੂਸਰੇ ਪਾਸੇ ਲੱਗੋਆ ਸ਼ਰਨਾ ਕੋਟਲਾ ਉਸ ਵੀਰ ਦਾ ਸਨਮਾਨ ਕਰ ਰਿਹਾ ਸਾਡੇ ਪ੍ਰਬੰਧਕ ਵੀਰ ਲੈ ਵੀ ਇਧਰ ਦਾ ਮਾਈਕ ਆ ਤਾਂ ਕਮਲ ਆਡੀ ਰਵਾੜੀਏ ਫਿਰ ਨਾ ਇਧਰ ਸਵਾਦ ਆਉਂਦਾ ਤੇ ਨਾ ਹੀ ਇਧਰ ਸਵਾਦ ਆਉਂਦਾ ਆ ਸਾਹਮਣੇ ਕਹਿੰਦੇ ਭੂਰੀ ਛੰਨਾ ਵਾਲਾ ਅੱਜ ਦੇ ਟਾਈਮ ਦਾ ਮੰਨਿਆ ਨੂੰ ਸਕੋਰਪੀਓ ਗੱਡੀ ਦਾ ਮਾਨ ਸਰਮਾਨ ਜਿਹੜਾ ਹੈ ਉਹ ਬਖਸ਼ਾਂਗੇ ਇੱਕ ਪਾਸੇ ਟੱਗੋਰ ਮਾਣੇ ਵਾਲਾ ਸ਼ਰਨਾ ਔਰ ਦੂਜੇ ਪਾਸੇ ਰਾਜੂ ਹੈ ਮੇਰੇ ਵੀਰੋ ਸੁਨੇਹਰਾ ਵਾਲਾ ਰਾਜੂ ਨੰਬਰ ਲੈ ਕੇ ਬਾਪੂ ਜਾਂਦਾ ਹੋਇਆ ਕੱਲ ਨੂੰ ਲੋਤੋਕੇ ਦੇ ਵਿੱਚ ਮੇਲਾ ਹੋਣਾ ਹੈ 23 ਤਰੀਕ ਨੂੰ ਸਰਸੜੀ ਦੇ ਵਿੱਚ ਮੇਲਾ ਹੋਣਾ ਹੈ 24 ਤਰੀਕ ਨੂੰ ਚਨਾਗਰੇ ਦੇ ਵਿੱਚ ਮੇਲਾ ਹੋਣਾ ਹੈ 26 ਤਰੀਕ ਫਰਾਜ ਦੀ ਹੈ 27 ਤਰੀਕ ਕੰਗੜਵਾਲ 28 ਤਰੀਕ ਚੂੜ ਚੱਕ ਦੀ ਮੇਰੇ ਵੀਰੋ ਇਸੇ ਤਰ੍ਹਾਂ 29 ਤਰੀਕ ਨੂੰ ਸਾਫੂ ਵਾਲੀਆ ਵੀ ਕਹਿੰਦੇ ਮੇਲਾ ਆਪਾਂ ਸਮੇਸਰ ਕਿਵਾਵਾਂਗੇ ਅਰ ਦੂਜੇ ਪਾਸੇ ਕਾਲਾ ਧੂਰ ਕੋਟੀਆਂ ਕਬੱਡੀ ਪਾ ਕੇ ਪੁਆਇੰਟ ਲਾ ਕੇ ਵਾਪਸ ਗਿਆ ਗੱਬਰਜੀ ਵਾਲਾ ਆ ਗਿਆ ਨੌਜਵਾਨਾ ਕਰਦੇ ਗੱਲ ਇਸ ਗੱਬਰੂ ਦੀ ਲਓ ਕਹਿੰਦੇ ਐਕਸ਼ਨ ਬੁਆਏ ਆ ਗਿਆ ਮੁੰਡਾ ਮਾਧੇ ਵਾਲਾ ਆ ਗਿਆ ਆਓ ਕਹਿੰਦੇ ਐਕਸ਼ਨ ਬੁਆਏ ਦੀ ਰੇਡ ਹੈ ਸਾਹਮਣੇ ਬਾਂਦਰ ਡੋਰ ਦੀ ਟੀਮ ਹੈ ਹੋਗਾ ਸੰਧੂ ਹਾਂਗਕਾਂਗ ਸ਼ਿਕੰਦਰ ਸੰਧੂ ਹਾਂਗਕਾਂਗ ਇਹ ਗੋਰੇ ਸੰਧੂ ਉਹਨਾਂ ਨੇ ਸਪਾਂਸਰ ਕੀਤੀ ਹੈ ਆਓ ਸਾਹਮਣੇ ਪੈਂਦੀ ਰੇਡ ਚਾਰੋਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਆਲਖਾ ਨਾਮ ਯੂਐਸਏ ਤੋਂ ਆਇਆ ਹੋਇਆ ਸਭੀ ਕੁਸੇ ਨਾਲ ਯਾਰੀ ਹੈ ਪਰ ਉਹ ਐਕਸ਼ਨ ਬੁਆਏ ਕੇ ਹੱਸਦਾ

ਤੇ ਮਰਦਾ ਹੈ ਆਹ ਨੰਬਰ ਰੇਡਰ ਦਾ ਅਗਲੀ ਰੇਡ ਅੱਗੇ ਐਕਸ਼ਨ ਕੀਤੀ ਹੈ ਮੇਰੇ ਵੀਰੋ ਅਗਲੀ ਰੇਡ ਭੂਰੀ ਦੀ ਹੈ ਛੰਨਾ ਵਾਲੇ ਭੂਰੀ ਦੀ ਫੱਤੇਗੜ ਛੰਨਾਪੁਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੰਦਾ ਹੈ ਨਹੀਂ ਤੇ ਕਿਸੇ ਨੂੰ ਨਹੀਂ ਸੀ ਪਤਾ ਲੱਗਣਾ ਵੀ ਗੰਜੇ ਧਨੋਲੇ ਕੋਲ ਇੱਕ ਜਿਹੜੀ ਫੱਤੇਗੜ ਛੰਨਾ ਵੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤੀ ਇਹਨਾਂ ਨੌਜਵਾਨਾਂ ਨੇ ਅੱਜ ਨਾਂ ਚੱਲਦਾ ਹੈ ਔਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਰਾਜੂ ਸਨੇਹਰ ਦੀ ਜਾਫੀ ਚਾਰ ਨੇ ਲੈ ਵੀ ਸੋਨਿਆ ਬੰਦ ਕੋੜ ਪਿੰਡ ਵਾਲਿਆ ਦੂਜੇ ਪਾਸੇ ਫਰੀਦ ਕੋਟਿਆ ਸ਼ਰਨਾ ਖੜਾ ਇੱਕ ਪਾਸੇ ਸੋਨਾ ਔਰ ਦੂਜੇ ਪਾਸੇ ਰਾਜੂ ਲਗਿਆ ਜੋਰ ਤੇ ਪੁਆਇੰਟ ਜਿਹੜਾ ਹੈ ਇਸ ਲਈ ਰੀਡਰ ਦੇ ਹਿੱਸੇ ਜਾ ਜੁੜਿਆ ਐਨ ਟੌਪ ਦਾ ਮੈਚ ਚੱਲ ਰਿਹਾ ਹੈ ਅਜੇ ਤੱਕ ਜਿੰਨਾ ਟੌਪ ਕੋਈ ਕਰਾਰਾ ਜਾਂ ਜਫਾ ਨਹੀਂ ਨਾ ਲੱਗਦਾ ਉਹਨਾਂ ਟਾਈਮ ਉਹਨਾਂ ਸਵਾਰ ਨਹੀਂ ਹੋਣਾ ਜਿੰਨਾ ਟਾਈਮ ਇਧਰੋਂ ਭੂਗੜੇ ਜੇ ਨਹੀਂ ਨਾ ਵੱਜਦੇ ਉਹਨਾਂ ਟਾਈਮ ਸਵਾਰ ਨਹੀਂ ਹੋਣਾ ਐਵੇਂ ਦੀਵਾਲੀ ਤੋਂ ਪਹਿਲਾਂ ਦਾ ਭੜਾਕੇ ਚਲਾ ਦੇ 2 ਮਿੰਟ ਰੁਕ ਜਿਓ ਮਣਕੇ ਨਾ ਹੋਵੇ ਭੂਗੜੇ ਵੱਜਣ ਨਾ ਔਰ ਸਾਹਮਣੇ ਇੱਕ ਪਾਸੇ ਵੀਰ ਆਓ ਮੈਚ sire ਦਾ ਜਿੱਤਾ ਹਾਰਾ ਦੇ ਫੈਸਲੇ ਆ ਲਓ ਹੈ ਵੀ ਫੁੱਲੀਆ ਦੀਆਂ ਰੈਫਰੀਆਂ ਦਾ ਕੀ ਫੈਸਲਾ ਹੈ ਫੁੱਲੀਆ ਦੀਆਂ ਰੈਫਰੀ ਦਾ ਕੀ ਫੈਸਲਾ ਹੈ ਰੇਸ਼ਮਾ ਨੰਬਰ ਕੀ ਦਾ ਨੰਬਰ ਰੇਡਰ ਦਾ ਆਓ ਕਹਿੰਦੇ ਰੇਡ ਪਾਉਣ ਦੇ ਲਈ ਐਕਸ਼ਨ ਪੁਆਇੰਟ ਫੇਰ ਆ ਗਿਆ ਆ ਦਮੁਰਜੀ ਵਾਲਾ ਕਹਿੰਦੇ ਫੇਰ ਆ ਗਿਆ ਲੈ ਵੀ ਛੜ ਲਿਆ ਬੰਦੇ ਡੋੜ ਆ ਲਿਆ ਲਾਕ ਆ ਦੁਨੀਆ ਚਾਹੁੰਦੀ ਆ ਵੀ ਮੁੰਡੇ ਬੱਲੇ ਬੱਲੇ ਕਰਾ ਜੋ ਨੇ ਉਧਰ ਜੱਗਾ ਜੰਗੀ ਮਲ ਦੇਖ ਲਿਓ ਸਕੀਂਦਰ ਦੇਖ ਲਿਓ ਮੇਰੇ ਵੀਰਾਂ ਤੇ ਰਾਜਵੀਪ ਆਸਟ੍ਰੇਲੀਆ ਕਮਰਾ ਦਾ ਭਰਾ ਸਾਡੇ ਗਾ ਗੱਡਵਾ ਯੋਗਦਾਨ ਉਧਰ ਖੁਸ਼ ਨੇ ਅੱਜ ਮੇਰੇ ਵੀਰੋ ਸਾਰੇ ਦਰਸ਼ਕ ਖੁਸ਼ ਨੇ ਜਿਹੜਾ ਮੈਚ ਕਹਿੰਦੇ ਐਰ ਟੌਪ ਦਾ ਖੇਡਿਆ ਜਾ ਰਿਹਾ ਪਹਿਲੇ ਮੈਚ ਤੋਂ ਵੀ ਆ ਮੈਚ ਸਿਰੇ ਦਾ ਹੋ ਗਿਆ ਮੇਰੇ ਵੀਰੋ ਸਿਰੇ ਦਾ ਹੋ ਗਿਆ ਪਰ ਸਾਹਮਣੇ ਰੇਸ਼ਮ

ਸੰਗਤ ਖੁਸ਼ ਰੱਬ ਖੁਸ਼ ਗੁਰਵਿੰਦਰ ਕਾਂਗਾ ਐਨ ਟੌਪ ਦਾ ਜਾਫੀ ਬਣੇਗਾ ਹਉਣ ਵਾਲੇ ਸਮੇਂ ਦਾ ਮੇਰੇ ਵੀਰ ਉਧਰ ਸਾਡਾ ਕਮਲ ਵੀ ਆਇਆ ਓ ਸਕੋਰ ਬੋਰਡ ਵੀ ਦੇਖ ਲਿਓ ਆ ਸਕੋਰਾਂ 'ਚ ਵੀ ਕਹਿੰਦੇ ਤੂੰ ਤੂੰ ਮੈਂ ਮੈਂ ਹੁੰਦੀ ਆ ਵੀ ਮੈਚ sire ਦਾ ਲਖਵਿੰਦਰ ਵੀਰ ਦਾ ਇਸ ਸਾਲ ਵੀ ਵੱਡਾ ਯੋਗਦਾਨ ਹੈ ਫਰਮਾਨਾ ਦਾ ਭਰਾ ਉਹਦਾ ਅਗਲੇ ਸਾਲ ਜਿੰਨਾ ਆਖੂਗੇ ਮੁੰਨੇ ਮਾਇਆ ਦੇ ਗੱਫੇ ਦੇ ਉੱਤੇ ਜਾਣਿਆ ਦੁਨੀਆ ਨਜ਼ਾਰੇ ਲੈ ਰਹੀ ਹੈ ਭੰਗੜਾ ਪੈ ਰਿਹਾ ਹੈ ਆਹ ਲੋਕ ਠੰਡ ਠੁੰਡ ਦੀ ਪਰਵਾਹ ਨਹੀਂ ਕਰਦੇ ਆਹ ਚੇਤਾ ਭੁੱਲਿਆ ਪਿਆ ਆਹ ਅਗਲੀ ਰੇਡ ਕਹਿੰਦੇ ਪੂਰੀ ਫੇਰ ਆ ਗਿਆ ਛੰਨਾ ਵਾਲਾ ਪੂਰੀ ਪੱਟਾਂ ਨੇ ਦਰਸ਼ਨ ਕਰਵਾ ਦਿੱਤੇ ਦੂਸਰੇਰਾ ਵਾਲਾ ਰੋਟਿਆ ਰਿਆ ਚੱਕਲਾ ਮਾਰ ਕੇ ਕਹਿੰਦੇ ਰਾਜੂ ਸਨੇਹਰਾ ਨੇ ਕਬੱਡੀ ਪਾਦੀਆ ਭੋਲਾ ਸੰਧੂ ਹਾਂਗਕੋਗ ਵਾਲਾ ਹੁਣ ਵੀ ਬਾਂਦਰ ਡੋਣ ਵਾਲੇ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦੇ ਵੱਡੇ ਮਾਰ ਪਿਆਰ ਦਿੱਤੇ ਜਾਣੇ ਆ ਔਰ ਰਾਜੂ ਸਨੇਹਰ ਦੀ ਰੇਡ ਪਰ ਸ਼ਰਨਿਆ ਇੰਦਾ ਗੱਲ ਨਹੀਂ ਬਾਂਡੇ ਆ ਬੱਲੇ ਦੀ ਕੱਲੇ ਨਾਲ ਟੱਕਰ ਹੈ ਇਹ ਆਈ ਭਿਉਂਦੇ ਰੇ ਇਹ ਮੈਚ ਦੇ ਮੁੱਕਣ ਵਾਲਾ ਹਰਸ ਵਾਲੇ ਬਾਬਾ ਨੇ ਪਵਾੜੀ ਕਦੋਂ ਹੱਥ ਮਾਰ ਦੇਣੇ ਆ ਅਗਲੀ ਰੇਡ ਕਹਿੰਦੇ ਕਾਲਾ ਧੂੜ ਕੋੜੀਆਂ ਪਾਉਣ ਦੇ ਲਈ ਵਾਧਾ ਹੋਇਆ ਆਓ ਸਿਰੇ ਦਾ ਮੁਕਾਰਾ ਚੱਲ ਰਿਹਾ ਇੱਕ ਪਾਸੇ ਗੁਰਵਿੰਦਰ ਕਾਂਗੇ ਵਾਲਾ ਦੂਸਰੇ ਪਾਸੇ ਭਾਂਗ ਵਾਲਾ ਹੈਪੀ ਹੈ ਆਓ ਸਿਰੇ ਦੀ ਸਟਾਪ ਲਾਈਨ ਹੈ ਹਰ ਕਹਿੰਦੇ ਕਾਲੇ ਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋਰ ਦਿੰਦਾ ਹੈ ਐਕਸ਼ਨ ਬੁਆਏ ਆ ਗਿਆ ਹੈ ਹਜੇ ਕੁਝ ਵੀ ਹੋ ਸਕਦਾ ਹੈ ਹਜੇ ਕੁਝ ਵੀ ਹੋ ਸਕਦਾ ਹੈ ਇਹ ਕਬੱਡੀ ਹੈ ਮੇਰੇ ਵੀਰੋ ਇਹ ਕਬੱਡੀ ਹੈ ਕੁਝ ਵੀ ਹੋ ਸਕਦਾ ਹੈ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ ਕੋਈ ਵੀ ਚਾਹੀ ਕੋਈ ਵੀ ਰੇਡਰ ਕੁਝ ਵੀ ਕਰ ਸਕਦਾ ਇੱਕ ਪਾਸੇ ਸੋਨਾ ਔਰ ਦੂਜੇ ਪਾਸੇ ਦਵਰਜੀ ਆ ਹੱਸਦਾ ਐਕਸ਼ਨ ਐਕਸ਼ਨ ਦਰਸ਼ਕ ਵੀਰੋ ਜੀਰੂ ਜੀਰੂ ਦੀਪ ਦੇ ਐਕਸ਼ਨ ਲਖਰੇ ਵਧੀਆ ਲੱਗਦੇ ਇੱਕ ਪਾਸੇ ਆ ਮੇਲੇ ਲੁੱਟਦਾ ਐ ਐਕਸ਼ਨ ਬੜਾ ਜ਼ਰੂਰੀ ਐ ਐਕਸ਼ਨ ਬੜਾ ਜ਼ਰੂਰੀ ਐ ਕਈ ਪਲੇਅਰ ਮੇਰੀ ਨਜ਼ਰ ਦੇ ਵਿੱਚ ਆਉਜੇ ਹੋਏ ਐ ਵੀ ਜਿਹੜੇ ਕਬੱਡੀ ਬਹੁਤ ਤਕੜੀ ਖੇਡੇ ਪਰ ਉਹ ਉਹਨਾਂ ਨੇ ਐਕਸ਼ਨ ਨਹੀਂ ਕੀਤਾ ਪਰ ਉਹਨਾਂ ਦੁਨੀਆ ਤੇ ਨਾਂ ਨਹੀਂ ਹੋ ਸਕਿਆ ਔਰ ਇਹ ਮੁੰਡੇ ਐਕਸ਼ਨ ਖਾ ਲੋ ਮੈਚ ਸਮਾਪਤ ਹੋ ਗਿਆ ਹੱਲਾ ਗੁੱਲਾ ਦਰਸ਼ਕ ਵੀਰੋ ਮੈਚ ਦਾ ਸਵਾਦ ਆ ਦੇ ਨਾਲੇ ਪਿਛਲੇ ਸਾਲ ਵਾਲੇ ਲਾਂਬੇ ਲੈ ਗਿਆ ਤੇ ਦੋਸਤੋ ਭੰਗਰ ਦੇ ਇਸ ਮੈਚ ਦੇ ਵਿੱਚ 15 ਪੁਆਇੰਟ ਰਹੇ ਨੇ ਔਰ ਬੰਦਰ ਰੋਡ 8.5 ਪੁਆਇੰਟ ਲੈ ਸਕਿਆ ਇਸ ਦੇ ਨਾਲ ਹੀ ਜਿਹੜੀ ਟੀਮ ਬੰਦਰ ਰੋਡ ਦੀ ਹੈਗੀ ਔਰ ਇਸ ਮੈਚ ਨੂੰ ਲੂਜ਼ ਕਰ ਗਈ ਹੈ ਤੇ ਭੰਗਰ ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ ਤੁਹਾਨੂੰ ਇਹ ਮੈਚ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ ਜੰਦ ਜੰਦ ਲਾਈਕ ਵਾਲੇ ਬਟਨ ਤੇ ਕਲਿੱਕ ਜਰੂਰ ਕਰਨਾ ਤੇ ਇਹ ਥੋੜਾ ਛੋਟਾ ਮੈਸੀ ਇਹੋ ਜਿਹਾ ਮੈਚ ਵੀ ਤੁਹਾਨੂੰ ਕਿਹੋ ਜਿਹਾ ਲੱਗਦੇ ਨੇ ਜਰੂਰ ਦੱਸਿਓ ਇਹ ਦੋ ਮੈਚ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ ਇਹ ਸਬਸਕ੍ਰਾਈਬ ਵਾਲਾ ਬਟਨ ਹੈ ਸਬਸਕ੍ਰਾਈ